ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਗੱਭਣ ਨੇ ਬਾਈ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ ਤੇ ਦੋ ਬਾਈ ਸੂਈਆਂ ਸਵਾਈਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ?
ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਂ ਬਈ ਸੀਰਾ ਸਿੰਘ ਢਾਲੀ ਵਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ। ਤਹਿਸੀਲ ਤਪਾ, ਨੇੜੇ ਭਦੌੜ, ਨੈਣੇਵਾਲ, ਸੰਧੂ ਘੰਡਾ ਬੰਨਾ ਰਹਿ ਜਾਂਦੇ ਵੀਰੇ। ਮੋਬਾਈਲ ਨੰਬਰ 9872076012, 9872076012 ਵੀਰੇ।
ਸੀਰੇ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਈ ਹੈ ਵੀਰੇ।
ਕਦੋਂ ਸੂਈ ਹੈ?
ਰਾਤ ਸੂਈ ਹੈ ਬਈ।
ਬੱਚਾ ਕੀ ਦੇਤਾ ਇਹਨੇ?
ਬੱਚਾ ਵੱਛੀ ਹੈ ਵੀਰੇ, ਪੂਰੀ ਵਧੀਆ।
ਵੱਛੀ ਦਿਖਾ ਬਾਈ, ਖੜੀ ਕਰ ਵੱਛੀ। ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰੋ, ਫਰੰਟ ਫਰੰਟ ਇੱਕ ਨੰਬਰ ਆ, ਬਹੁਤ ਚੰਗਾ ਬੱਚਾ ਦਿੱਤਾ ਹਨਾ,
ਬਹੁਤ ਸੋਹਣੀ ਵੱਛੀ ਪੂਰੀ ਸਿਰੇ ਦੀ।
ਤੇ ਵੈੜ ਵੀ ਖੈਰ ਬਹੁਤ ਚੰਗੀ ਹੈ। ਕਿੰਨਾ ਕੁ ਬੋਲਾ ਬਾਈ ਇਹਦੇ ਥੱਲੇ ਹੁਣ?
ਬੋਲਾ ਵੀਰੇ ਹੁਣ ਜਮਾ ਖਾਲੀ ਤਾਂ ਨਹੀਂ ਕਰੀ, ਜਾਣੀ ਕਿ ਤੜਕੇ ਕੱਢਿਆ, ਮੰਨ ਕੇ ਚੱਲ ਵੀ 4.5 ਕਿਲੋ ਨੂੰ ਬੱਚਾ ਚੁੰਘਾ ਕੇ।
ਓਕੇ। ਓਕੇ ਬਾਈ।
ਦੁੱਧ ਦਾ 20 ਕਿਲੋ ਦੇ ਦੂ ਆਰਾਮ ਨਾਲ ਡਾਕਟਰ।
ਓਕੇ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ, ਸੂਈ ਸਵਾਈ, ਬੱਚਾ ਦੇਤਾ ਵੱਛੀ, ਵੱਛੀ ਵੀ ਬਹੁਤ ਚੰਗੀ ਆ। ਲੇਵਾ ਦੇਖੋ, ਲੇਵਾ ਵੀ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ। ਬਿਊਟੀ ਚੈੱਕ ਕਰੋ, ਕਲਰ ਕੁਲਰ ਬੜਾ ਚੰਗਾ, ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ ਕਰਮ ਵਾਲੀ ਦੀ। ਬਾਕੀ ਤੋਰਾ ਚੈੱਕ ਕਰੋ, ਲੈ ਬਾਈ, ਕਿਆ ਬਾਤ ਹੈ, ਇੱਕ ਨੰਬਰ ਤੋਰਾ ਕਿ ਨਹੀਂ ਬਾਈ ਸੀਰੇ?
ਹਾਂ ਬਾਈ।
ਚਵਾਈ ਚੁਈ ਕਿਵੇਂ ਆ ਬਾਈ?
ਇੱਕ ਨੰਬਰ ਵੀਰੇ।
ਠੀਕ ਆ। ਕੀ ਮੁੱਲ ਆ ਜਾਇਜ਼?
ਇਹਦਾ ਮੁੱਲ 82,000 ਰੁਪਏ ਡਾਕਟਰ।
ਮਾਣ ਤਾਣ ਹੋ ਜੂ?
ਕਰ ਦਾਂਗੇ ਵੀ, ਕਰ ਦਾਂਗੇ।
ਠੀਕ ਆ ਬਾਈ, 82,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਮੁੱਲ ਜਾਇਜ਼ ਆ, ਵੈੜ ਚੰਗੀ ਆ, ਥਣ ਥੁਣ ਲੇਵਾ ਲੂਵਾ ਬੜਾ ਚੰਗਾ ਕਰਮਾਂ ਇਹਦਾ। ਚਵਾਈ ਚੁਈ ਬਾਈ ਕਹਿੰਦਾ ਬਿਲਕੁਲ ਓਕੇ ਆ ਬਾਈ। ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਥਣ ਬਹੁਤ ਚੰਗਾ ਲੱਗਿਆ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਫੇਸ ਦੀ ਬਿਊਟੀ ਵੀ ਕਮਾਲ ਦੀ ਆ ਬਾਈ।
ਪੂਰਾ ਜ਼ਿਆਦਾ ਸਿਰੇ ਦਾ।
ਅੱਗੇ ਆ ਗਈ 2 ਨੰਬਰ, ਕਿਹੜਾ ਸੂਆ ਜੀ?
ਦੂਜਾ ਹੀ ਹੈ ਵੀਰੇ।
ਕਿੰਨੇ ਦਿਨ ਲਊ ਇਹ?
ਇਹ ਵੀਰੇ ਲੈ ਜੂ ਹਲੇ 5 ਤੋਂ 6 ਦਿਨ।
ਠੀਕ ਆ ਬਾਈ।
ਹਾਂ।
ਕਿੰਨਾ ਕੁ ਰਿਕਾਰਡ ਦੁੱਧ ਇਹਦਾ?
ਦੁੱਧ ਵੀਰੇ ਨੇ ਪਹਿਲਾਂ ਨੇ ਦਿੱਤਾ 18-19 ਕਿਲੋ।
ਲੇਵਾ ਲੂਵਾ ਬੜਾ ਚੰਗਾ ਹਨਾ, ਥਣ ਬੜਾ ਕਮਾਲ ਦਾ ਲੱਗਿਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਜਿਹੜਾ ਉਸ ਹਿਸਾਬ ਨਾਲ ਲਾਇਓ।
ਹਾਂ।
ਤਿਆਰੀ ਖੈਰ ਵੈੜ ਦੀ ਬਹੁਤ ਚੰਗੀ ਆ। ਕਿਹੜੀ ਬਰੀਡ ਆ ਗਈ ਸੀ ਇਹ?
ਵੀਰੇ ਆਇਰ ਸ਼ਹਿਰ ਚ ਆ ਗਈ।
ਐਰ ਸ਼ਹਿਰ ਆ ਗਈ। ਕਿਆ ਬਾਤ ਆ ਬਾਈ, ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ ਬਾਈ। ਬਾਕੀ ਚਮਕ ਚਮਕ, ਕਲਰ ਕੁਲਰ ਪੂਰਾ ਇੱਕ ਨੰਬਰ ਆ। ਤੋਰਾ ਚੈੱਕ ਕਰੋ, ਕਿਆ ਬਾਤ ਆ ਬਾਈ। ਕੀ ਮੁੱਲ ਆ ਸੀਰੇ ਫਿਰ ਕੱਚੀ ਦਾ ਜਾਇਜ਼ ਬਾਈ?
ਇਹਦਾ ਰੇਟ 85,000 ਰੁਪਿਆ।
85,000 ਰੁਪਿਆ।
ਠੰਡੀ ਕੁੰਨੀ ਬਹੁਤ ਹੈ ਵੀ, ਕਿਵੇਂ ਮਰਜ਼ੀ ਲੇਵੇ ਲੂਵੇ ਨੂੰ ਹੱਥ ਲਾਈ ਚੱਲ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਬਾਕੀ ਕੋਈ ਚੱਕਰ ਨਹੀਂ, ਮਾਣ ਤਾਣ ਜ਼ਰੂਰ ਹੋ ਜਾਊਗਾ।
ਇਧਰੋਂ ਵੀ ਲੇਵਾ ਚੈੱਕ ਕਰਵਾਉਂਦੇ ਆ, ਦੋਨੇ ਤਿੰਨੇ ਪਾਸੇ ਇੱਕੋ ਜਿਹਾ ਲੇਵਾ ਦਾ। ਥਣ ਬੜਾ ਕਮਾਲ ਦਾ ਲੱਗਾ।
ਹਾਂ ਬਾਈ।
ਅੱਗੇ ਆ ਗਈ 3 ਨੰਬਰ, ਕਿਹੜਾ ਸੂਆ ਜੀ?
ਇਹ ਵੀ ਦੂਜਾ ਵੀਰੇ ਰਹਿਣ ਨਾਲ, ਇਹ ਜਮਾ ਪਿਓਰ ਐਰ ਸੈਰ ਆ ਗਈ, ਉਹ ਜਾਣੀ ਕਿ ਕ੍ਰਾਸ ਪਣ ਚ ਵਾਲੇ।
ਠੀਕ ਹੈ ਬਾਈ।
ਇਹ ਜਮਾ ਫੁੱਲ ਬਰੀਡ ਚ ਹੈ।
ਇਹਦਾ ਕਿੰਨਾ ਕੁ ਰਿਕਾਰਡ ਆ ਸੀਰੇ?
ਇਹਨੇ ਦਿੱਤਾ 22 ਲੀਟਰ ਵੀਰੇ ਪਹਿਲਾਂ ਨੇ।
ਢਿੱਲ ਬਹੁਤ ਪਈ ਆ ਹਨਾ?
ਬਹੁਤ ਜ਼ਿਆਦਾ, ਕੱਚੀ ਤਾਂ ਹੈਗੀ ਐ ਪਰ ਚੀਜ਼ ਹੈਗੀ ਆ ਵਧੀਆ।
ਥਣ ਥੁਣ ਪੂਰਾ ਚੰਗਾ, ਗੁਲਾਬੀ ਥਣ ਲੱਗਾ ਮੁੱਠੀ ਵਾਲਾ।
ਬਾਕੀ ਬਰੀਡ ਦੇਖ ਲੈ ਬਾਈ।
ਫੇਸ ਫੂਸ ਬੜਾ ਪਿਆਰਾ, ਕਲਰ ਕੁਲਰ ਇੱਕ ਨੰਬਰ ਆ। ਪ੍ਰਿੰਟ ਪ੍ਰਿੰਟ ਬਹੁਤ ਚੰਗਾ ਹਨਾ?
ਪੂਰਾ ਸਿਰਾ ਬਾਈ।
ਬਾਕੀ ਤੋਰਾ ਚੈੱਕ ਕਰੋ ਲੈ। ਕੱਲੀਆਂ ਕੱਚੀਆਂ ਕੱਚੀਆਂ ਨੇ, ਕੱਚੀਆਂ ਵਾਲੇ ਭਾਅ ਗਏ, ਜਿੱਦੇ ਵਹਿੜਾਂ ਤਿਆਰ ਹੋ ਗਈਆਂ ਦੱਸਣਗੀਆਂ ਕਿ ਨਹੀਂ ਬਾਈ?
ਹਾਂ ਬਾਈ।
ਬਾਕੀ ਇਹ ਬਰੀਡ ਹੈ, ਨਸਲ ਹੈ, ਪ੍ਰਿੰਟ ਬਹੁਤ ਘੱਟ ਮਿਲਦਾ ਬਾਈ।
ਬਾਹਲਾ ਜ਼ਿਆਦਾ ਚੰਗਾ ਵੀਰੇ। ਬਾਕੀ ਠੰਡੀ ਕੁੰਨੀ ਬਹੁਤ ਆ।
ਓਕੇ।
ਆ ਪਟਾ ਜਿਹਾ ਕਰਦੇ ਆ ਡਾਕਟਰ ਲੋਟ।
ਇਹਦਾ ਕੀ ਮੁੱਲ ਆ ਸੀਰੇ ਜਾਇਜ਼?
ਇਹਦਾ ਵੀਰੇ 90,000 ਰੁਪਏ।
90,000 ਰੁਪਏ। ਮਾਨ ਤਾਨ ਹੋ ਜੂ?
ਹੋ ਜੂ ਵੀਰੇ, ਹੋ ਜੂ।
ਠੀਕ ਆ ਬਾਈ, 90,000 ਰੁਪਇਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ। ਵਹਿੜ ਬਹੁਤ ਚੰਗੀ ਆ ਬਾਈ।
ਪੂਰੀ ਸਿਰਾ ਵੀਰੇ।
ਥਣ ਥੁਣ ਇੱਕ ਨੰਬਰ ਆ। ਕਿਆ ਬਾਤ ਆ ਬਾਈ। ਢਿੱਲ ਬਾਹਲੀ ਪਈ ਆ ਹਲੇ, ਬਣੂ ਬਹੁਤ ਬਾਈ।
ਬਣੂ ਦਾ ਰਿਕਾਰਡ ਹੀ ਤੋੜ ਦੂ ਡਾਕਟਰ। ਲਿਜਾ ਤਾਂ ਸਕਦੀ ਆ ਹਲੇ ਘੱਟੋ ਘੱਟ ਹਫ਼ਤਾ ਤਾਂ ਆਰਾਮ ਨਾਲ ਹੀ।
ਸਹੀ ਹੈ ਬਾਈ।
ਪਰ ਚੀਜ਼ ਵਧੀਆ ਪੂਰੀ।
4 ਨੰਬਰ ਤੇ ਸੀਰੇ ਜਰਸੀ।
ਹਾਂ ਵੀਰੇ, ਜਰਸੀ।
ਕਿਹੜਾ ਸੂਆ ਸੂਈ ਵੀ ਆ ਵੀਰੇ?
ਇਹ ਦੂਜਾ ਸੂਆ ਸੂਈ ਵੀ ਹੈ ਵੀਰੇ। ਜੇਰ ਜੱਪੇ ਦੀ ਆਪਣੇ ਕੋਲੇ ਵੀਡੀਓ ਹੈਗੀ, ਬੱਸਾ ਸੀਗਾ, ਉਹਨੂੰ ਮੋਕ ਨਹੀਂ ਹਟੀ, ਮਰ ਗਿਆ ਸੀ ਉਹ। ਅਗਲੇ ਨੂੰ ਪ੍ਰੂਫ ਸਾਰੇ ਦੇਵਾਂਗੇ ਵੀਰੇ। ਹੁਣ ਇਸ ਟਾਈਮ ਅਗਲਾ 12 ਲੀਟਰ ਆਪਦੇ ਚੋ ਕੇ ਲੈ ਜੇ।
ਠੀਕ ਆ ਬਾਈ।
12 ਕਿਲੋ ਤਿਆਰ ਹੈ, ਕੜ ਚੱਲੀ ਜਾਂਦਾ ਹੁਣ।
ਓਕੇ।
ਦੁੱਧ ਤਾਂ ਹੋਰ ਵਾਧੂ 2-3 ਲੀਟਰ ਇਹ।
ਥਣ ਥੁਣ ਬੜਾ ਚੰਗਾ ਹਨਾ?
ਹਾਂ।
ਚਵਾਈ ਚੂਈ?
ਚਵਾਈ ਇੱਕ ਨੰਬਰ ਵੀਰੇ, ਜਮਾ ਕਦੋਂ ਮਰਜੀ ਬੱਕਰੀ ਵਾਂਗੂ ਨਿਆਣਾ ਪਾ ਤੇ ਚੋ।
ਨਸਲ ਚੈੱਕ ਕਰੋ ਬਾਈ, ਬੋਦੀ ਵਾਦੀ ਟੋਆ ਟੂਆ ਇੱਕ ਨੰਬਰ ਆ। ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਘੱਟ ਆ ਕਿ ਨਹੀਂ ਬਾਈ?
ਹਾਂ।
ਤੋਰਾ ਤੂਰਾ ਇੱਕ ਨੰਬਰ ਆ ਬਾਈ। ਸੀਲ ਸੂਲ ਬਾਈ ਕਹਿੰਦਾ ਫੁੱਲ ਆ ਗਈ, ਜਦੋਂ ਮਰਜੀ ਜਿਵੇਂ ਮਰਜੀ।
ਵੀਰੇ ਅਗਲਾ ਆਪਦੀ ਚਾਰ ਡੰਗ ਚੋ ਕੇ ਲੈ ਕੇ ਜਾਏ, 12 ਕਿਹਾ, ਜੇ 11.5 ਵੀ ਹੋਈ ਫੇਰ ਵੀ ਨਾਲ ਜਾਵੇ ਚਾਹੇ।
ਠੀਕ ਆ ਬਾਈ। ਕੀ ਮੁੱਲ ਆ ਸੀਰੇ ਜਾਇਜ਼ ਬਾਈ?
ਇਹਦਾ 48,000 ਰੁਪਏ ਡਾਕਟਰ।
48,000 ਰੁਪਇਆ ਮੁੱਲ ਆ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ। ਕਿਆ ਬਾਤ, ਲੇਵਾ ਲੂਵਾ ਇੱਕ ਨੰਬਰ ਆ। ਬਾਕੀ ਚੋਣ ਚਵਾ ਵੀ ਬਾਈ ਕਹਿੰਦਾ ਇੱਕ ਨੰਬਰ, ਠੰਡੀ ਸੀਲ ਵੀ ਫੁੱਲ ਆ। ਬੱਚੇ ਦਾ ਤਾਂ ਨਹੀਂ ਕਰਦੀ ਕੁਰਦੀ ਬਾਈ?
ਨਾ, ਦੋ ਕੁ ਦਿਨ ਕੀਤਾ ਜੀ ਡਾਕਟਰ, ਹੁਣ ਤਾਂ ਕੋਈ ਵਾਸਤਾ ਹੀ ਨਹੀਂ।
ਠੀਕ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।